ਜ਼ਰੂਰੀ ਸੂਚਨਾ, ਪੁਲਿਸ ਪ੍ਰਸ਼ਾਸਨ ਵੱਲੋਂ ਭੇਜਿਆ ਗਿਆ ਹੁਕਮ, ਸਰਪੰਚ ਵੱਲੋਂ ਕੀਤੀ ਗਈ ਬੇਨਤੀ ਕਿ ਚਾਈਨਾ ਡੋਰ ਤੇ ਬਿਲਕੁਲ ਮੁਕੰਮਲ ਜਿਹੜੀ ਆ ਉਹ ਪਾਬੰਦੀ ਆ। ਚਾਈਨਾ ਡੋਰ ਦੇ ਨਾਲ ਪਤੰਗ ਚੜਾਉਣ ਦੀ ਜਿੱਥੇ ਪਾਬੰਦੀ ਆ, ਉੱਥੇ ਉੱਥੇ ਵੇਚਣ ਦੀ ਵੀ ਸਖਤ ਪਾਬੰਦੀ ਆ। ਸੋ ਜਿਹੜਾ ਚਾਈਨਾ ਡੋਰ ਵੇਚੇਗਾ ਜਾਂ ਚਾਈਨਾ ਡੋਰ ਦੇ ਨਾਲ ਪਤੰਗ ਚੜਾਏਗਾ, ਇਹ ਕਾਨੂੰਨ ਦੀ ਉਲੰਘਣਾ ਹੈ ਅਤੇ ਜੇ ਕੋਈ ਫੜਿਆ ਗਿਆ ਤਾਂ ਉਸ ਪਤੰਗ ਚੜਾਉਂਦਾ ਫੜਿਆ ਗਿਆ ਤੇ ਉਸ ਤੇ ਤਿੰਨ ਸੌ ਸੱਤ ਦੀ ਧਾਰਾ ਅਧੀਨ ਜਿਹੜਾ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਕਰ ਦੇਗਾ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਕਿ ਇਹ ਨਾ ਸਮਝਣਾ ਕਿ ਅਸੀਂ ਕੋਠਿਆਂ ਤੇ ਆ ਤੇ ਸਾਨੂੰ ਪੁਲਿਸ ਨੇ ਇੱਥੇ ਕੀ ਦੇਖਣਾ ਆ। ਅਗਰ ਜੇ ਇੱਕ ਕੋਠੇ ਤੋਂ ਦੂਜੇ ਕੋਠੇ ਵਾਲੇ ਨੇ ਕਿਸੇ ਮੁੰਡੇ ਦੀ ਵੀਡੀਓ ਬਣਾਤੀ ਜਾਂ ਸ਼ਰਾਰਤ ਕਰਤੀ ਜਾਂ ਕਿਸੇ ਹੋਰ ਜ਼ਿੰਮੇਵਾਰ ਬੰਦੇ ਨੇ ਤੁਹਾਡੀ ਸ਼ਿਕਾਇਤ ਉੱਥੇ ਲਾਤੀ, ਤਾਂ ਪੁਲਿਸ ਜਿਹੜੀ ਆ ਉਹ ਵੀਡੀਓ ਵਾਇਰਲ ਤੇ ਹੋਣ ਤੇ ਹੀ ਤੁਹਾਡੇ ਤੇ ਤਿੰਨ ਸੌ ਸੱਤ ਦੀ ਧਾਰਾ ਅਧੀਨ ਜਿਹੜਾ ਮੁਕੱਦਮਾ ਦਰਜ ਕਰ ਦੇਗੀ। ਸੋ ਅਗਰ ਤੁਹਾਡੇ ਵੇਚਣ ਤੇ ਜਾਂ ਤੁਹਾਡੇ ਪਤੰਗ ਚੜਾਉਣ ਦੀ ਵਰਤੋਂ ਕਰਨ ਤੇ ਚਾਈਨਾ ਡੋਰ ਰਾਹੀਂ ਕੋਈ ਪਰਚਾ ਹੁੰਦਾ ਆ, ਤਾਂ ਉਸ ਦੇ ਵਿੱਚ ਕੋਈ ਪੰਚ, ਸਰਪੰਚ, ਕੋਈ ਜ਼ਿੰਮੇਵਾਰ ਬੰਦਾ ਜਾਂ ਐਮਐਲਏ ਕੋਈ ਵੀ ਤੁਹਾਡੀ ਫਿਰ ਮਦਦ ਨਹੀਂ ਕਰ ਸਕੇਗਾ।